ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? Welcome to vlog. ਸੋ ਮੰਡੀ ਵਿੱਚ ਝੋਨਾ ਆਉਣਾ ਚਾਲੂ ਹੋ ਚੁੱਕਾ ਆ, ਜਿੱਦਾਂ ਕਿ ਆਪਾਂ ਲੈ ਕੇ ਆਏ ਆ। ਸਾਹਮਣੇ ਢੇਰੀਆਂ ਦੇਖ ਰਹੇ ਆ ਤੁਸੀਂ ਪਈਆਂ, PR ਇੱਕ ਸੌ ਛੱਬੀ ਦੀ ਆ। ਇਹਦਾ ਮੋਇਸਚਰ, ਰੇਟ ਤੇ ਦਾਣੇ ਚਮਕ ਲਾਗੇ ਜਾ ਕੇ ਚੈੱਕ ਕਰਾਉਣਾ। ਪਹਿਲਾਂ ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਕਮੈਂਟ ਤੇ ਲਾਈਕ ਕਰਨਾ ਵੀਡੀਓ ਨਾ ਭੁੱਲਿਓ। ਆਪਣੇ ਏਰੀਆ ਰੇਟ ਜ਼ਰੂਰ ਦੱਸੋ, ਤੁਹਾਡੇ ਏਰੀਆ 'ਚ ਕੀ ਰੇਟ ਲੱਗਦਾ, ਕਿੰਨਾ ਮੋਇਸਚਰ ਆ। ਸੋ ਤੁਹਾਨੂੰ ਲਾਗੇ ਜਾ ਕੇ ਪਹਿਲਾਂ ਢੇਰੀ ਦਾ ਰੰਗ ਚੈੱਕ ਕਰਾਉਣਾ ਆ। ਸੋ ਢੇਰੀਆਂ ਚੈੱਕ ਕਰੋ ਜਰਾ, ਚਮਕ ਢੇਰੀਆਂ ਦੀ। PR ਇੱਕ ਸੌ ਛੱਬੀ ਦਾ ਦਾਣਾ, ਢੇਰੀ ਦੀ ਚਮਕ ਬਹੁਤ ਵਧੀਆ ਆ ਤੇ ਸੁੱਕਾ ਪਿਆ ਬਿਲਕੁਲ ਮਾਲ। ਮੋਇਸਚਰ ਇਹਦਾ ਆ ਰਿਹਾ ਜੀ ਵੀਹ ਦੇ ਲਾਗੇ। ਸੋ ਰੇਟ ਦੀ ਗੱਲ ਕਰਾਂਗੇ, ਰੇਟ ਤੁਹਾਨੂੰ ਵੀਡੀਓ ਦੇ ਲਾਸਟ ਵਿੱਚ ਜ਼ਰੂਰ ਦੱਸੂਗਾ ਕੀ ਰੇਟ ਲੱਗਾ ਵੀਹ ਮੋਇਸਚਰ ਦਾ। ਸੋ ਤੁਸੀਂ ਆਪਣਾ ਵੀ ਜ਼ਰੂਰ ਦੱਸੋ ਤੁਹਾਡੇ ਏਰੀਆ 'ਚ ਕੀ ਰੇਟ ਚੱਲ ਰਿਹਾ ਹੈ। ਕਪੂਰਥਲਾ ਮੰਡੀ ਦਾ ਰੇਟ ਹੋਊਗਾ ਜੋ ਵੀ ਤੁਹਾਨੂੰ ਦੱਸਿਆ ਜਾਊਗਾ। ਟੌਪ ਦਾ ਰੇਟ ਵੀ ਦੱਸਾਂਗੇ ਤੇ ਲੋ ਦਾ ਰੇਟ ਵੀ ਦੱਸਾਂਗੇ, ਅਖੀਰ ਤੱਕ ਕੀ ਰੇਟ ਲੱਗਾ, ਘੱਟੋ ਘੱਟ ਤੇ ਵੱਧੋ ਵੱਧ। ਦਾਣੇ ਤੁਹਾਨੂੰ ਦਿਖਾਉਣਾ ਪਹਿਲਾਂ ਮੈਂ ਦਾਣੇ, ਰੰਗ ਦਾਣੇ ਦਾ, ਚਮਕ ਦੇਖੋ ਦਾਣੇ ਦੀ ਕਿੰਨੀ ਸੋਹਣੀ ਆ। ਦਾਣਾ ਬਿਲਕੁਲ ਪੱਕ ਚੁੱਕਾ ਆ। ਦੋਨੇ ਤਿੰਨੇ ਢੇਰੀਆਂ ਆਪਣੀਆਂ ਇਦਾਂ ਦੀਆਂ ਹੀ ਆ। ਸੋ ਇੱਕ ਵਾਰੀ ਮੰਡੀ ਦਾ ਗੇੜਾ ਮਾਰਾਂਗੇ ਫਿਰ ਪਹਿਲਾਂ, ਕੀ ਹਿਸਾਬ ਕਿਤਾਬ ਸਾਰੇ ਪਾਸੇ, ਫਿਰ ਤੁਹਾਨੂੰ ਦੱਸਦਾ ਮੈਂ ਇਹਦਾ ਰੇਟ। ਕਿਉਂ ਮੰਡੀ ਵਿੱਚ ਤੁਹਾਨੂੰ ਦਿਖਾਉਂਦੇ ਆ ਵੀ ਕਿੰਨਾ ਕੁ ਰਸ਼ ਪੈਣਾ ਚਾਲੂ ਹੋ ਚੁੱਕਾ ਆ। ਮੰਡੀ ਕਪੂਰਥਲਾ ਆ ਇਹ, ਤੁਹਾਨੂੰ ਗੇੜਾ ਮਰਾਉਂਦੇ ਆ। ਤੇ ਮੋਇਸਚਰ ਜਿੱਦਾਂ ਵੀਹ ਆਇਆ ਆਪਣੀ ਢੇਰੀ ਦਾ। ਸੋ ਇੱਧਰ ਸੁੱਕਣੇ ਵੀ ਪਾਇਆ ਮਾਲ, ਕਿਤੇ ਗਿੱਲਾ ਵੀ ਆ ਰਿਹਾ ਆ। ਪੱਖੇ ਚੱਲਦੇ ਆ ਇਸ ਟਾਈਮ, ਸਵੇਰੇ ਹੀ ਮਤਲਬ ਲਾ ਕੇ ਢੇਰੀਆਂ ਤੇ ਰੇਟ ਲੱਗਣੇ ਸ਼ੁਰੂ ਹੋ ਜਾਣੇ ਆ। ਹੋਰ ਥੋੜਾ ਟਾਈਮ ਆ, ਜੇ ਤਾਂ ਆਪਾਂ ਇੱਥੇ ਰਹੇ ਫਿਰ ਤਾਂ ਬੋਲੀ ਤੇ ਜ਼ਰੂਰ ਦਿਖਾਵਾਂਗੇ ਤੁਹਾਨੂੰ, ਨਹੀਂ ਤਾਂ ਲਾਸਟ ਵਿੱਚ ਰੇਟ ਦੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਜਾਊਗੀ। ਮੰਡੀ ਵਿੱਚ ਸੀਜ਼ਨ ਸਟਾਰਟ ਹੋ ਚੁੱਕਾ ਆ ਪੂਰਾ। ਫਿਲਹਾਲ ਇਹ ਮੰਡੀ ਹੈਗੀ ਕਪੂਰਥਲਾ ਮੰਡੀ। ਲੋਡਿੰਗ ਵੀ ਚਾਲੂ ਹੋ ਚੁੱਕੀ ਆ ਕਿਉਂਕਿ ਪ੍ਰਾਈਵੇਟ ਹੀ ਵਿਕ ਰਿਹਾ ਆ ਆਪਣੇ ਏਰੀਏ 'ਚ ਜ਼ਿਆਦਾ ਝੋਨਾ। ਸਰਕਾਰੀ ਖਰੀਦ ਬਹੁਤ ਘੱਟ ਆ ਇਸ ਟਾਈਮ ਹੋ ਰਹੀ, ਕਿਉਂਕਿ ਕਈ ਕੁਛ ਹੀ ਦੇਖ ਰਹੇ ਆ ਸਰਕਾਰੀ ਖਰੀਦ ਲੈਣ ਲੱਗੇ। ਮੋਇਸਚਰ ਪਹਿਲਾਂ ਤਾਂ ਬਹੁਤ ਘੱਟ ਚਾਹੀਦਾ ਆ, ਮੀਂਹ ਜ਼ਿਆਦਾ ਪੈਣ ਕਰਕੇ ਮੋਇਸਚਰ ਅਜੇ ਕੰਟਰੋਲ ਨਹੀਂ ਹੋ ਰਿਹਾ, ਧੁੱਪਾਂ ਘੱਟ ਲੱਗੀਆਂ ਆ, ਮੋਇਸਚਰ ਵੀਹ ਦੇ ਲਾਗੇ ਹੀ ਆ ਰਿਹਾ ਟੌਪ ਤੇ। ਸੋ ਵੇਟ ਕਰਦੇ ਹਾਂ ਥੋੜਾ ਟਾਈਮ, ਜੇ ਤਾਂ ਬੋਲੀ ਲੱਗਣੀ ਸ਼ੁਰੂ ਹੋ ਗਈ ਫਿਰ ਤੁਹਾਨੂੰ ਬੋਲੀ ਦਿਖਾਵਾਂਗੇ, ਨਹੀਂ ਤੇ ਲਾਸਟ ਵਿੱਚ ਰੇਟ ਦੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਜਾਊਗੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।